ਖੁਸ਼ਬੂ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੇਟੀ ਅਰੋੜਾ। ਸਾਡੇ ਨਾਲ ਜੁੜੇ ਨੇ ਕਿਸ਼ਨ ਲਾਲ ਸ਼ਰਮਾ ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ਼ਨ ਲਾਲ ਸ਼ਰਮਾ ਜੀ, ਪਹਿਲੇ ਤਾਂ ਤੁਹਾਡਾ ਸਾਡੇ ਚੈਨਲ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਕਰਦਾ ਹਾਂ ਖੁਸ਼ਬੂ ਪੰਜਾਬ ਦੀ ਭਾਈਆਂ ਦਾ ਕਿ ਤੁਸੀਂ ਹਮੇਸ਼ਾ ਸਮਾਜ ਔਰ ਰਾਸ਼ਟਰ ਦੇ ਹਿੱਤ 'ਚ ਹਮੇਸ਼ਾ ਆਵਾਜ਼ ਬੁਲੰਦ ਕਰਦੇ ਰਹਿੰਦੇ ਹੋ। ਅੱਜ ਤੁਹਾਡੇ ਸਟੂਡੀਓ ਮੈਂ ਆਇਆ, ਤੁਹਾਡਾ ਧੰਨਵਾਦ ਕਰਦਾ ਹਾਂ। ਇਸ ਗੱਲ ਤੇ।
ਕਿਸ਼ਨ ਲਾਲ ਸ਼ਰਮਾ ਜੀ, ਜਿੱਦਾਂ ਗੱਲ ਕਰੀਏ ਲੋਕ ਸਭਾ ਚੋਣਾਂ ਦੀ, ਸਾਰੇ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ, ਪੰਜਾਬ ਦੀ ਗੱਲ ਕਰੀਏ ਤੇ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਕਿੰਨੀ ਕੁ ਸੀਟਾਂ 'ਤੇ ਜਿੱਤ ਪ੍ਰਾਪਤ ਕਰੇਗੀ?
ਦੇਖੋ, ਇਹ ਜਿਹੜਾ ਚੁਣਾਵ ਹੈ, ਮੈਂ ਅਧਿਅਕਸ਼ ਹਾਂ ਪੰਡਿਤ ਦੀਨਦਿਆਲ ਉਪਾਧਿਆਇ ਸਮ੍ਰਿਤੀ ਮੰਚ ਪੰਜਾਬ ਪ੍ਰਾਂਤ ਦਾ। ਇਹ ਜਿਹੜਾ ਚੁਣਾਵ ਹੈ, ਇੱਕ ਅਲੱਗ ਹੀ ਚੁਣਾਵ ਹੈ ਭਾਰਤ ਦੇਸ਼ ਦੇ ਅੰਦਰ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਮੈਂ ਪਹਿਲਾ ਚੁਣਾਵ ਦੇਖ ਰਿਹਾ ਹਾਂ। ਇਹ ਜਿਹੜਾ ਚੁਣਾਵ ਹੈ, ਆਮ ਜਨਤਾ ਲੜ ਰਹੀ ਹੈ। ਕਿਉਂ ਲੜ ਰਹੀ ਹੈ? ਕਿਉਂਕਿ ਪਿਛਲੇ 10 ਸਾਲਾਂ ਦੇ ਦੌਰਾਨ ਭਾਰਤ ਮਾਤਾ ਦੇ ਮਹਾਨ ਸਪੂਤ ਨਰਿੰਦਰ ਭਾਈ ਮੋਦੀ ਜੀ ਨੇ ਭਾਰਤ ਦੇਸ਼ ਦਾ ਚੌਮੁਖੀ ਵਿਕਾਸ ਕੀਤਾ ਹੈ ਔਰ ਭਾਰਤ ਦੇਸ਼ ਦੇ ਅੰਦਰ ਭ੍ਰਸ਼ਟਾਚਾਰੀ ਲੀਡਰਾਂ ਦੀ ਦੁਕਾਨਦਾਰੀ ਬੰਦ ਕੀਤੀ ਹੈ। ਅੱਜ ਇਸ ਕਰਕੇ ਆਵਾਜ਼ ਉੱਠ ਰਹੀ ਹੈ ਕਿ ਇਸ ਵਾਰ ਮੋਦੀ ਜੀ 400 ਪਾਰ। ਮੇਰਾ ਮੰਨਣਾ ਹੈ, ਪੰਡਿਤ ਦੀਨਦਿਆਲ ਉਪਾਧਿਆਇ ਸਮ੍ਰਿਤੀ ਮੰਚ ਦੇ ਅਧਿਅਕਸ਼ ਹੋਣ ਦੇ ਨਾਤੇ ਮੇਰਾ ਮੰਨਣਾ ਹੈ, ਭਾਰਤ ਦੇਸ਼ ਦੀ ਜਨਤਾ ਜਿਹੜੀ ਹੈ ਇਹ 400 ਨਹੀਂ 500 ਪਾਰ ਕਰਾਏਗੀ, ਕਿਉਂਕਿ ਵਿਕਲਪ ਹੈ ਨਹੀਂ ਭਾਰਤ ਦੇਸ਼ ਦੇ ਅੰਦਰ। ਲੀਡਰ ਕਿਹਨੂੰ ਚੁਣਨਗੇ? ਕਿਆ ਲਾਲੂ ਪ੍ਰਸਾਦ ਯਾਦਵ ਨੂੰ ਲੀਡਰ ਚੁਣਨਗੇ? ਇਹ ਚਾਰਾ ਘੁਟਾਲਾ ਵਾਲੇ ਨੂੰ ਵੋਟ ਪਾਉਣਗੇ? ਇੱਕ ਪਾਸੇ ਭਾਰਤ ਮਾਂ ਦਾ ਮਹਾਨ ਸਪੂਤ ਨਰਿੰਦਰ ਭਾਈ ਮੋਦੀ, 24 ਘੰਟਿਆਂ ਚੋਂ 20 ਘੰਟੇ ਜਿਹਨੇ ਆਪਣਾ ਪੂਰਾ ਜੀਵਨ ਇਸ ਰਾਸ਼ਟਰ ਸੇਵਾ ਲਈ ਸਮਰਪਿਤ ਕੀਤਾ ਹੋਇਆ ਹੈ, 20 ਘੰਟੇ ਜਿਨ੍ਹਾਂ ਨੇ ਆਪਣਾ ਜੀਵਨ ਤਿਆਗ ਕੀਤਾ, ਤਪੱਸਿਆ ਕੀਤੀ, ਤਿਆਗ ਤਪੱਸਿਆ ਦੇ ਨਾਲ ਅੱਜ ਭਾਰਤ ਦੇਸ਼, ਪੂਰੇ ਵਿਸ਼ਵ ਦੇ ਵਿੱਚ ਭਾਰਤ ਦੀ ਜੈ ਜੈਕਾਰ ਹੋ ਰਹੀ ਹੈ। ਅੱਜ ਤੋਂ 10 ਸਾਲ ਪਹਿਲਾਂ ਵਿਦੇਸ਼ਾਂ ਦੇ ਵਿੱਚ ਭਾਰਤ ਦੇ ਜਿਹੜੇ ਵੀ ਲੀਡਰ ਹੁੰਦੇ ਸੀ, ਲੋਕ ਕਹਿੰਦੇ ਸੀ ਸਾਰੇ ਭ੍ਰਸ਼ਟਾਚਾਰੀ ਹੈ। ਅੱਜ ਜਿੱਥੇ ਤੱਕ ਪੰਜਾਬ ਦੀ ਮੈਂ ਗੱਲ ਕਰਨਾ ਚਾਹੁੰਦਾ, ਮੈਂ ਪੰਜਾਬ ਦੇ ਬਜ਼ੁਰਗਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਨੌਜਵਾਨਾਂ ਨੂੰ ਪ੍ਰਾਰਥਨਾ ਕਰਨਾ ਚਾਹੁੰਦਾ, ਮੇਰੇ ਨੌਜਵਾਨੋ, ਜੇਕਰ ਤੁਸੀਂ ਪੰਜਾਬ ਮੇਰੇ ਨੂੰ ਬਚਾਉਣਾ ਚਾਹੁੰਦੇ ਹੋ, ਇਹ ਸ਼ਹੀਦਾਂ ਦੀ ਧਰਤੀ ਪੰਜਾਬ ਹੈ, ਮੇਰੇ ਭਾਈ ਭਗਤ ਸਿੰਘ ਦੀ ਧਰਤੀ, ਕਰਤਾਰ ਸਰਾਭੇ ਦੀ ਧਰਤੀ, ਊਧਮ ਸਿੰਘ ਦੀ ਧਰਤੀ, ਲਾਲਾ ਲਾਜਪਤ ਰਾਏ ਦੀ ਧਰਤੀ।
ਇਹਨਾਂ ਕ੍ਰਾਂਤੀਕਾਰੀ ਵੀਰਾਂ ਦੀ ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਇਹਨੂੰ ਕੋਈ ਰਾਜਨੀਤੀ ਪਾਰਟੀ ਨਹੀਂ, ਸਾਰੀਆਂ ਰਾਜਨੀਤੀ ਪਾਰਟੀਆਂ, ਮੈਂ ਪੁੱਛਣਾ ਚਾਹੁੰਦਾ ਅੱਜ ਪਾਰਟੀਆਂ ਕੋਲੋਂ ਸਵਾਲ, ਅੱਜ ਕਾਂਗਰਸ ਪਾਰਟੀ ਨੂੰ ਸਵਾਲ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ, ਅਕਾਲੀ ਦਲ ਨੂੰ ਪੁੱਛਣਾ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ, ਅੱਜ ਪੰਜਾਬ ਦੇ ਨਸ਼ੇ ਦੀ ਦਲਦਲ 'ਚ ਰਾਜਨੀਤਿਕ ਪਾਰਟੀਆਂ ਨੇ ਫਸਾਤਾ। ਅਗਰ ਇਹਨਾਂ ਨੂੰ ਪੰਜਾਬ ਦੇਸ਼ ਨਾਲ ਪਿਆਰ ਹੁੰਦਾ, ਭਾਰਤ ਮਾਂ ਨਾਲ ਪਿਆਰ ਹੁੰਦਾ, ਇਹ ਮੇਰਾ ਪੰਜਾਬ ਪ੍ਰਾਂਤ ਕਦੀ ਨਸ਼ੇ ਦੀ ਦਲਦਲ 'ਚ ਨਹੀਂ ਫਸਣਾ ਸੀ। ਅੱਜ ਚੰਨੀ ਜੀ, ਜਵਾਬ ਦਿਓ ਜਲੰਧਰ ਦੇ ਲੋਕਾਂ ਨੂੰ ਕਿ ਪੰਜਾਬ ਨਸ਼ੇ ਦੀ ਦਲਦਲ 'ਚ ਕਿੱਦਾਂ ਫਸਿਆ। ਮੈਂ ਪੰਡਿਤ ਦੀਨ ਦਿਆਲ ਉਪਾਧਿਆਇ ਸਮ੍ਰਿਤੀ ਮੰਚ ਪੰਜਾਬ ਦਾ ਅਧਿਅਕਸ਼ ਹੋਣ ਦੇ ਨਾਤੇ ਮੈਂ ਪੰਜਾਬ ਵਾਸੀਆਂ ਨੂੰ ਆਸ਼ਵਾਸਨ ਦਿਲਾਉਣਾ ਚਾਹੁੰਦਾ ਕਿ ਆਓ ਪੰਜਾਬ ਵਾਸੀਓ, ਕਿਉਂਕਿ ਪੂਰੇ ਭਾਰਤ ਦੇਸ਼ ਦੀ ਜਨਤਾ ਨੇ ਇੱਕ ਮਨ ਬਣਾ ਲਿਆ ਹੈ, ਇਸ ਵਾਰ ਮੋਦੀ ਜੀ ਨੂੰ ਲਿਆਉਣਾ ਹੈ, 400 ਪਾਰ ਹੋਣ ਜਾ ਰਿਹਾ ਹੈ। ਅਗਰ ਪੰਜਾਬ ਪ੍ਰਾਂਤ ਦਾ ਚੌਮੁਖੀ ਵਿਕਾਸ ਹੈ, ਉਹ ਨਰਿੰਦਰ ਮੋਦੀ ਜੀ ਕਰਾ ਸਕਦੇ ਹੈ, ਕਿਉਂਕਿ ਆਪਣੀ ਵੋਟ ਨਾ ਖਰਾਬ ਕਰਿਓ। ਵੋਟ ਦਾ ਤੁਹਾਡਾ ਇੱਕ ਬਹੁਤ ਵੱਡਾ ਅਧਿਕਾਰ ਹੈ। ਇਹਨਾਂ ਲੀਡਰਾਂ ਨਾਲ ਨਾ ਤੁਹਾਨੂੰ ਭਰਮਾਣਾ, ਪਰ ਉਹਨਾਂ ਲੋਕਾਂ ਕੋਲੋਂ ਅਲਰਟ ਰਹੀਓ ਜਿਹੜੇ ਲੋਕ ਤਾਂ ਮੁਖਾਲਫਤ ਮੂੰਹ ਤੇ ਕਰਦੇ ਨੇ, ਮੈਂ ਉਹਨਾਂ ਕੋਲ ਸਤਰਕ ਹਾਂ। ਜਿਹੜੇ ਅੰਦਰ ਬੈਠ ਕੇ ਕੁਝ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹਨਾਂ ਕੋਲ ਸਤਰਕ ਰਹੀਓ। ਦੇਸ਼ ਭਗਤ ਨੌਜਵਾਨੋ, ਇਹ ਚੁਣਾਵ ਤੁਹਾਡਾ ਆਪਣਾ ਚੁਣਾਵ ਹੈ। ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੀ ਜਨਤਾ ਨੂੰ ਸੰਬੋਧਨ ਕਰਦਿਆਂ ਹਰ ਵਾਰੀ ਕਹਿੰਦੇ ਕਿ ਪੂਰਾ ਭਾਰਤ ਦੇਸ਼ ਮੇਰਾ ਪਰਿਵਾਰ ਹੈ। ਹਰ ਪਰਿਵਾਰ ਦੇ ਸਦੱਸਿਆ ਦਾ ਕੰਮ ਬਣਦਾ ਹੈ ਕਿ ਜਿਹੜੇ ਲੋਕ ਘੁਸਪੈਠੀਏ ਇਸ ਵਿੱਚ ਘੁਸਪੈਠ ਕਰ ਰਹੇ ਨੇ, ਜਿਨ੍ਹਾਂ ਨੂੰ ਚਿੰਤਾ ਪੈ ਗਈ ਹੈ ਪੰਜਾਬ ਪ੍ਰਾਂਤ ਦੇ ਅੰਦਰ ਸਾਡੀ ਤਾਂ ਰਾਜਨੀਤੀ ਦੁਕਾਨਦਾਰੀ ਬੰਦ ਹੋ ਜਾਊਗੀ ਮੋਦੀ ਭਾਈ, ਅਗਰ 13 ਸੀਟਾਂ ਨਰਿੰਦਰ ਮੋਦੀ ਜੀ ਜਿੱਤ ਗਏ। ਮੈਂ ਜਲੰਧਰ ਵਾਸੀਓ, ਅਗਰ ਜਲੰਧਰ ਨੂੰ ਸਮਾਰਟ ਸਿਟੀ ਦੇਖਣਾ ਚਾਹੁੰਦੇ ਹੋ, ਜਲੰਧਰ ਸ਼ਹਿਰ ਨੂੰ ਸਮਾਰਟ ਸਿਟੀ ਦੇਖਣਾ ਚਾਹੁੰਦੇ ਹੋ, ਤੇ ਕਮਲ ਦਾ ਬਟਨ ਦਬਾ ਦਿਓ ਤੇ ਜਲੰਧਰ ਸਾਡਾ ਸਮਾਰਟ ਹੋ ਜੂ। ਅੱਜ ਕਰੋੜਾਂ ਦਾ ਧਨ ਆਮ ਆਦਮੀ ਪਾਰਟੀ ਦੇ ਲੀਡਰ ਖਾ ਗਏ, ਕਰੋੜਾਂ ਦਾ ਧਨ ਕਾਂਗਰਸ ਪਾਰਟੀ ਦੇ ਲੀਡਰ ਖਾ ਗਏ, ਕਰੋੜਾਂ ਦਾ ਧਨ ਅਫਸਰ ਸਾਹਿਬਾਨ ਨਗਰ ਨਿਗਮ ਦੇ ਅਧਿਕਾਰੀ ਖਾ ਗਏ। ਜਲੰਧਰ ਮੇਰਾ ਸਮਾਰਟ ਸਿਟੀ ਨਹੀਂ ਹੋ ਸਕਿਆ। ਔਰ ਮੇਰੀ ਜਿੱਥੇ ਤੱਕ ਗੱਲ ਹੈ, ਸੁਸ਼ੀਲ ਰਿੰਕੂ ਜੀ ਨੂੰ ਇੱਥੇ ਭਾਰਤੀ ਜਨਤਾ ਪਾਰਟੀ ਨੇ ਉਮੀਦਵਾਰ ਬਣਾਇਆ ਹੈ। ਸੁਸ਼ੀਲ ਰਿੰਕੂ ਜੀ ਜਿਹੜੇ ਕਿ ਪਾਰਸ਼ਦ ਜਦੋਂ ਰਹੇ, ਜਦੋਂ ਵਿਧਾਇਕ ਰਹੇ, ਉਹਨਾਂ ਨੇ ਸਮਾਜ ਔਰ ਜਨਤਾ ਦਾ ਕੰਮ ਕੀਤਾ। ਇਸ ਕਰਕੇ ਲੋਕਾਂ ਨੇ ਪਾਰਸ਼ਦ ਤੋਂ ਬਾਅਦ ਐਮਐਲਏ ਚੁਣਿਆ ਉਹਨਾਂ ਨੂੰ, ਐਮਐਲਏ ਤੋਂ ਬਾਅਦ ਐਮਪੀ ਚੁਣਿਆ। ਉਹਨਾਂ ਨੇ ਦੇਖਿਆ ਕਿ ਇੱਥੇ ਐਮਪੀ ਵਾਅਦੇ ਤੱਕ ਭਗਵੰਤ ਮਾਨ ਬਹੁਤ ਵੱਡੇ ਵੱਡੇ ਕਰ ਗਿਆ। ਭਗਵੰਤ ਮਾਨ ਆਇਆ ਸੀ ਜਲੰਧਰ 'ਚ, 5 ਲੱਖ ਵੋਟਾਂ ਨਾਲ ਕਿਉਂ ਜਿਤਾਇਆ ਲੋਕਾਂ ਨੂੰ? ਕਿਉਂਕਿ ਸੁਸ਼ੀਲ ਰਿੰਕੂ ਦੀ ਕਾਰਜਸ਼ੈਲੀ ਲੋਕਾਂ ਨੂੰ ਪਤਾ ਸੀ ਕਿ ਕੰਮ ਕਰਨ ਵਾਲਾ ਵਿਅਕਤੀ ਹੈ, ਇਸ ਕਰਕੇ ਉਹਨਾਂ ਨੇ ਜਿੱਤ ਗਏ। ਉਹ ਆਮ ਆਦਮੀ ਪਾਰਟੀ ਕਰਕੇ ਨਹੀਂ ਜਿੱਤਿਆ ਸੁਸ਼ੀਲ ਰਿੰਕੂ। ਉਹਨਾਂ ਨੇ ਜਨਤਾ ਦੇ ਨਾਲ ਜਦੋਂ ਕੋਈ ਤੇ ਡਿਚ ਮਸ਼ੀਨਾਂ ਕਿਤੇ ਗਲਤ ਧੱਕਾ ਹੁੰਦਾ, ਸੁਸ਼ੀਲ ਰਿੰਕੂ ਜਨਤਾ ਦੇ ਲਈ ਲੜਾਈ ਲੜਦਾ ਸੀ। ਇਸ ਕਰਕੇ ਐਮਸੀ ਤੋਂ ਬਾਅਦ ਐਮਐਲਏ ਬਣੇ, ਐਮਐਲਏ ਤੋਂ ਬਾਅਦ ਐਮਪੀ ਬਣੇ। ਤੇ ਉਹਨਾਂ ਨੇ ਦੇਖਿਆ ਕਿ ਇਹ ਤਾਂ ਨਾਟਕਬਾਜ਼ ਲੀਡਰ ਭਗਵੰਤ ਮਾਨ, ਕੇਜਰੀਵਾਲ ਨਾਟਕਬਾਜ਼ ਹੈ, ਤਾਂ ਨਾਟਕ ਲੀਲਾ ਕਰ ਰਹੇ ਆ, ਮੈਂ ਜਨਤਾ ਦੀ ਅਦਾਲਤ 'ਚ ਫੇਰ ਜਾਣਾ ਹੈ। ਉਹਨਾਂ ਨੇ ਜਿਹੜਾ ਵੀ ਕੰਮ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਿਹਾ, ਚਾਹੇ ਆਮ ਆਦਮੀ ਪਾਰਟੀ ਸੀਗੇ, ਚਾਹੇ ਕਿਸੇ ਵੀ ਮੰਤਰੀ ਨੂੰ ਕਿਹਾ, ਕੇਂਦਰੀ ਮੰਤਰੀ, ਉਹਨਾਂ ਨੇ ਵਿਕਾਸ ਦੀ ਉਹਨਾਂ ਦੀ ਗੱਲ ਸੁਣੀ ਹੈ। ਇਸ ਕਰਕੇ ਰਿੰਕੂ ਜੀ ਨੇ ਸੋਚਿਆ ਕਿ ਅਗਰ ਰਾਸ਼ਟਰ ਦਾ ਮੈਂ ਹਿੱਤ ਦੇਖਦਿਆਂ ਹੋਇਆਂ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੱਕ ਅੱਛਾ ਨਿਰਣੈ ਲਿਆ, ਪਰ ਉਹਨਾਂ ਨੇ ਤਾਂ ਨਿਰਣੈ ਲੈ ਲਿਆ, ਪਰ ਜਲੰਧਰ ਵਾਸੀਓ ਤੁਸੀਂ ਵੀ ਨਿਰਣੈ ਲੈ ਲਓ। ਅਸੀਂ ਰਾਸ਼ਟਰ ਦੇ ਹਿੱਤ ਦੇ ਵਿੱਚ, ਪੰਜਾਬ ਦੇ ਵਿਕਾਸ ਦੇ ਲਈ ਸੁਸ਼ੀਲ ਰਿੰਕੂ ਜੀ ਨੂੰ ਵੋਟ ਪਾਈ। ਕਿਸੇ ਦੀ ਗੱਲ ਨਾ ਸੁਣੋ, ਲੀਡਰ ਬਹੁਤ ਗੁੰਮਰਾਹ ਕਰ ਰਹੇ ਨੇ। ਮੈਂ ਕਈ ਲੀਡਰਾਂ ਦਾ ਅੱਜ ਜਾਣਾ, ਮੈਂ ਬਸਤੀ ਬਸਤੀ ਜਾਣਾ, ਇਹ ਦੇਖਦਾ ਲੀਡਰ ਕਰਕੇ ਹੀ ਰਹੇ ਆ। ਇਹ ਸਾਰੇ ਲੀਡਰਾਂ ਕੋਲ ਜਾਣਾ, ਲੀਡਰ ਇੱਕੋ ਹੀ ਖਤਰਾ ਪੈ ਗਿਆ ਕਿ ਅਗਰ ਮੋਦੀ ਜੀ ਦੇ ਵਿਅਕਤੀ ਇਹ ਜਿੱਤ ਗਏ ਪੰਜਾਬ 'ਚ, ਜਿਹੜਾ ਸਾਡਾ ਰਾਜਨੀਤੀ ਧੰਦਾ ਹੈ, ਨੌਜਵਾਨਾਂ ਨੂੰ ਗਲਤ ਰਸਤੇ ਤੇ ਲਾਉਣ ਦਾ ਧੰਦਾ ਹੈ ਕਿ ਜਾਓ ਲੀਡਰਾਂ ਕੋਲ, ਲੀਡਰ ਜਾਂਦੇ ਨੌਜਵਾਨ, ਉਹਨਾਂ ਨੂੰ ਕਹਿੰਦੇ, ਕਿਸੇ ਨੂੰ ਕਹਿੰਦੇ ਜਾਂ ਤੂੰ ਸ਼ਰਾਬ ਵੇਚ ਲੈ ਜਾਂ ਲਾਟਰੀ ਸੱਟੇ ਦੀਆਂ ਦੁਕਾਨਾਂ ਲਾ ਲੈ। ਇਹ ਪੰਜਾਬ ਦੀ ਜਵਾਨੀ ਤਬਾਹ ਲੀਡਰਾਂ ਨੇ ਰਲ ਕੇ ਕੀਤੀ। ਆਓ ਇਹ ਕੰਮ ਖਤਮ ਕਰ ਦਈਏ। ਪੂਰੇ ਵਿਸ਼ਵ ਦੇ ਵਿੱਚ ਭਾਰਤ ਦੇਸ਼ ਦਾ ਨਾਮ ਕਰਨ ਵਾਲਾ ਨਰਿੰਦਰ ਭਾਈ ਮੋਦੀ ਜਿਹੜਾ ਸਾਡਾ ਮੁਖੀਆ ਹੈ, ਜੋ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦਾ ਸੁਪਨਾ ਸੀ, ਉਹਨਾਂ ਸੁਪਨਿਆਂ ਦਾ ਭਾਰਤ ਨਰਿੰਦਰ ਮੋਦੀ ਜੀ ਬਣਾ ਦਿੱਤੇ ਹੋਏ ਨੇ। ਲੋਕ ਕਿਉਂ ਨਾ ਵੋਟ ਪਾਉਣ? ਅੱਜ ਲਤੀਫਪੁਰੇ ਦੇਖੋ, ਅੱਜ 2 ਸਾਲ ਤੋਂ ਲਤੀਫਪੁਰੇ ਵਾਸੀ ਅੱਜ ਉਹਨਾਂ ਗਰੀਬਾਂ ਦੇ ਮਕਾਨ ਤੋੜ ਦਿੱਤੇ। ਮੋਦੀ ਭਾਈ ਤਾਂ ਮਕਾਨ ਬਣਾ ਕੇ ਦੇ ਰਿਹਾ, ਇਹ ਤੋੜਨ ਦਾ ਕੰਮ ਕਰ ਰਿਹਾ। ਨਰਿੰਦਰ ਮੋਦੀ ਜੀ ਨੇ ਕਿੰਨੇ 4000 ਕਰੋੜ, 4 ਕਰੋੜ, 4 ਕਰੋੜ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ, ਤੇ ਇਹ ਕੀ ਕਰ ਰਿਹਾ? ਇਹ ਮਕਾਨ ਤੋੜਨ ਦਾ ਕੰਮ ਕਰ ਰਿਹਾ। ਇਹ ਕਹਿੰਦੇ ਘੁਟਾਲਾ, ਸ਼ਰਾਬ ਘੁਟਾਲਾ ਦਿੱਲੀ ਦਾ ਨਿਕਲਿਆ, ਉੱਥੇ ਕੇਜਰੀਵਾਲ ਜੇਲ੍ਹ ਯਾਤਰਾ ਕਰ ਰਿਹਾ ਨਾ।
ਹਾਂਜੀ।
ਇਹ ਤਾਂ ਸ਼ਰਾਬ ਘੁਟਾਲਾ ਇੱਕ ਹੈ, ਇੱਥੇ ਰੇਹੜੀਆਂ ਦਾ ਘੁਟਾਲਾ। ਅੱਜ ਰੇਹੜੀਆਂ ਵਾਲਿਆਂ ਕੋ ਅਗਰ ਉਹ ਜਾਂਚ ਹੋ ਜੇ, ਰੇਹੜੀਆਂ ਵਾਲਿਆਂ ਕੋ 5-5 ਹਜ਼ਾਰ ਰੁਪਏ ਮਹੀਨਾ ਕੌਣ ਲੈ ਰਿਹਾ? ਆਮ ਆਦਮੀ ਪਾਰਟੀ ਲੀਡਰ ਲੈ ਰਿਹਾ। ਉਹ ਸ਼ਰਮ ਕਰੋ, ਨਾਮ ਤਾਂ ਸ਼ਹੀਦ ਆਜਮ ਭਗਤ ਸਿੰਘ ਦਾ ਲੈਂਦੇ ਤੁਸੀਂ, ਕੰਮ ਕਿਹੜੇ ਕੀਤੇ? ਜਨਰਲ ਡਾਇਰ ਵਰਗੇ ਆਮ ਆਦਮੀ ਪਾਰਟੀ ਨੇ ਕੀਤੇ। ਕਾਂਗਰਸ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਅੱਜ ਜਲੰਧਰ ਦੇ ਜਿਹੜੇ ਉਮੀਦਵਾਰ ਆਏ ਆ, ਕਿਆ ਕਾਂਗਰਸ ਪਾਰਟੀ ਕੋਲ ਇੱਥੇ ਉਮੀਦਵਾਰ ਨਹੀਂ ਸੀਗਾ? ਅੱਜ ਚੰਨੀ ਜੀ ਆਏ ਆ, ਅੱਜ ਭਾਰਤ ਬਚਾਓ ਯਾਤਰਾ ਦੇ ਅੰਦਰ ਅੱਜ ਚੌਧਰੀ ਸਾਹਿਬ ਜਿਹੜੇ ਐਮਪੀ ਸੀ, ਉਹਨਾਂ ਨੇ ਇਹ ਯਾਤਰਾ ਪਤਾ ਨਹੀਂ ਭਾਰਤ ਆਪਣੀ ਜਾਨ ਬਚਾਉਣ ਨੂੰ ਯਾਤਰਾ ਸੀ, ਉਹ ਉੱਥੇ ਉਹਨਾਂ ਦੀ ਜਾਨ ਚਲੀ ਗਈ। ਉਸ ਪਰਿਵਾਰ ਨੂੰ ਟਿਕਟ ਨਹੀਂ ਦਿੱਤੀ ਇਹਨਾਂ ਨੇ, ਕਿਉਂਕਿ ਉਸ ਪਰਿਵਾਰ ਨੂੰ ਟਿਕਟ ਨਹੀਂ ਦਿੱਤੀ ਕਿ ਜਿਨ੍ਹਾਂ ਸਾਰਾ ਜੀਵਨ ਲਗਾਤਾ। ਚੰਨੀ ਜੀ ਆ ਗਏ ਆ, ਉਸ ਪਰਿਵਾਰ ਨੂੰ ਟਿਕਟ ਦਿੰਦੇ, ਕਿਉਂਕਿ ਇੱਥੇ ਇੱਕੋ ਵਿਅਕਤੀ ਦਾ ਪਾਰਟੀ 'ਚ ਰਾਜ ਚੱਲਦਾ, ਤਾਂ ਹੀ ਲੋਕ ਕਾਂਗਰਸ ਖਤਮ ਹੋ ਗਈ, ਕਾਂਗਰਸ ਮੁਕਤ ਭਾਰਤ ਹੋ ਗਿਆ। ਇਸ ਕਰਕੇ ਜਲੰਧਰ ਵਾਸੀਓ, ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਇਹ ਤੁਹਾਡੀ ਵੋਟ ਦੀ ਇੱਕ ਬਹੁਤ ਵੱਡੀ ਕੀਮਤ ਹੈ। ਇਹ ਇਲੈਕਸ਼ਨ ਤੋਂ ਬਾਅਦ ਅਗਰ ਤੁਸੀਂ ਗਲਤੀ ਕੀਤੀ ਫਿਰ ਇਹਨਾਂ ਨੇ, ਜਿੱਦਾਂ ਕੇਜਰੀਵਾਲ ਡਰਾਮੇਬਾਜ਼ ਦਿੱਲੀ 'ਚ ਕਹਿੰਦਾ ਸੀ ਮੇਰੀ ਤਾਂ ਸਰਕਾਰ ਹੈ ਨਹੀਂ, ਅੱਜ ਦਿੱਲੀ ਦਾ ਵਿਨਾਸ਼ ਕਰ ਦਿੱਤਾ। ਅੱਜ ਘੁਟਾਲੇਬਾਜ਼ ਲੀਡਰ ਸਾਹਮਣੇ ਆ ਰਿਹਾ ਹੈ। ਇਸ ਕਰਕੇ ਮੈਂ ਸਮਾਜਿਕ ਸੰਸਥਾਵਾਂ ਨੂੰ, ਧਾਰਮਿਕ ਸੰਸਥਾਵਾਂ ਨੂੰ, ਆਓ ਸਾਰੇ ਰਲ ਮਿਲ ਕੇ ਇਸ ਜਲੰਧਰ ਦੇ ਵਿਕਾਸ ਵਾਸਤੇ, ਇਸ ਪੰਜਾਬ ਦੇ ਵਿਕਾਸ ਵਾਸਤੇ ਨਰਿੰਦਰ ਮੋਦੀ ਜੀ ਨੇ ਜਿਹੜੇ ਸਿੱਕੇ ਭੇਜੇ ਉੱਥੇ ਆਪਾਂ ਮੋਹਰ ਲਾ ਦਈਏ, ਪੰਜਾਬ ਨੂੰ ਬਚਾਈਏ। ਅੱਜ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਆ। ਅੱਜ ਕਾਨੂੰਨ ਦੇ ਰਾਖੇ ਜਿਹੜੇ ਸੁੱਤੇ ਪਏ ਆ, ਕਿਉਂ ਸੁੱਤੇ ਪਏ ਆ ਕਾਨੂੰਨ ਦੇ ਰਾਖੇ? ਇਹਨਾਂ ਨੂੰ ਜਗਾਉਣ ਲਈ ਰਾਸ਼ਟਰ ਭਗਤ ਨੌਜਵਾਨਾਂ ਨੂੰ ਆਉਣਾ ਪੈਣਾ। ਅਗਰ 13 ਰਾਸ਼ਟਰ ਭਗਤ ਵਿਅਕਤੀ ਦੇਸ਼ ਦੀ ਲੋਕ ਸਭਾ 'ਚ ਪਹੁੰਚਣਗੇ, ਤਾਂ ਹੀ ਪੰਜਾਬ ਪ੍ਰਾਂਤ ਦਾ ਜਿਹੜਾ ਚੌਮੁਖੀ ਵਿਕਾਸ ਹੋ ਸਕਦਾ ਹੈ, ਜਿਨ੍ਹਾਂ ਨੂੰ ਮਾਤਰ ਭੂਮੀ ਨਾਲ ਪਿਆਰ ਹੋਏਗਾ। ਅੱਜ ਜਿਹੜੇ ਮੈਂ 35 ਸਾਲ ਹੋ ਗਿਆ ਸੰਘਰਸ਼ ਕਰਦਿਆਂ, 35 ਸਾਲਾਂ ਦੇ ਦੌਰਾਨ ਜਿਹੜੇ ਚਾਟੂਕਾਰ ਲੀਡਰ ਲੋਕ ਨੇ, ਜਿਹੜੇ ਪਿੱਛੇ ਬੈਠ ਕੇ ਗਲਤ ਲੋਕਾਂ ਦੀ ਸਪੋਰਟ ਕਰਦੇ ਨੇ, ਲੋਕਾਂ ਨੂੰ, ਨੌਜਵਾਨਾਂ ਨੂੰ ਗੁੰਮਰਾਹ ਕਰਦੇ, ਉਹਨਾਂ ਕੋਲ ਵੀ ਅਲਰਟ ਹੋ ਜਾਓ, ਕਿਸੇ ਕੋਲ ਨਾ ਜਾਓ, ਵਨ ਮੈਨ ਏਜੰਡਾ ਰੱਖੋ ਬਸ। ਨਰਿੰਦਰ ਮੋਦੀ ਜੀ ਇਹ ਭਾਰਤ ਮਾਂ ਦੀ ਸੇਵਾ ਕਰਦੇ ਆ, ਆਪਾਂ ਇਹਨਾਂ ਦਾ ਪ੍ਰਚਾਰ ਕਰਨਾ ਹੈ। ਇੱਕੋ ਏਜੰਡਾ ਜੇ ਨੌਜਵਾਨੋ ਤੁਸੀਂ ਧਾਰ ਲਿਆ, ਕਿਸੇ ਕੋਲ ਨਾ ਜਾਓ, ਕਿਸੇ ਨੂੰ ਨਾ ਪੁੱਛੋ, ਪੁੱਛਣ ਦਾ ਕੰਮ ਹੀ ਨਹੀਂ। ਤੁਹਾਨੂੰ ਗੁੰਮਰਾਹ ਕਈ ਕੀਤਾ, ਗੁੰਮਰਾਹ ਨਹੀਂ ਹੋਣਾ ਹੁਣ ਤੁਸੀਂ। ਇੱਕੋ ਹੀ ਕੰਮ ਹੈ, ਕਮਲ ਦਾ ਬਟਨ ਦਬਾਓ ਤੇ ਪੰਜਾਬ ਦਾ ਚੌਮੁਖੀ ਵਿਕਾਸ ਕਰਾਓ। ਹੋਰ ਤੁਸੀਂ ਕੋਈ ਸਵਾਲ ਕਰਨਾ ਚਾਹੋ?
ਜੇ ਕਿ ਆਪਾਂ ਲੋਕ ਸਭਾ ਚੁਣਾਵ ਦੇ ਪਹਿਲੇ ਤੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਆਮ ਆਦਮੀ ਪਾਰਟੀ ਤੋਂ ਐਮਪੀ ਰਹਿ ਚੁੱਕੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਬੀਜੇਪੀ ਦੇ ਵਿੱਚ ਟਿਕਟ ਮਿਲੀ ਹੈ। ਤੁਹਾਨੂੰ ਕੀ ਲੱਗਦਾ ਕਿ ਲੋਕ ਉਹਨਾਂ ਨੂੰ ਇਸ ਵਾਰ ਚੁਣਨਗੇ?
ਇਸ ਵਾਰ ਅੱਗੇ ਤੋਂ ਜ਼ਿਆਦਾ ਮਤਾਂ ਨਾਲ ਰਿੰਕੂ ਜੀ ਜਿੱਤਣਗੇ, ਕਿਉਂਕਿ ਮੋਦੀ ਜੀ ਨੇ ਕੰਮ ਹੀ ਐਸੇ ਕੀਤੇ। ਅੱਜ ਕਰੋਨਾ ਦਾ ਕਾਰਜਕਾਲ ਆਇਆ ਸੀ, ਕਾਂਗਰਸ ਪਾਰਟੀ ਦੇ ਨੇਤਾ ਕਿੱਥੇ ਸੀ? ਆਮ ਆਦਮੀ ਪਾਰਟੀ ਦੇ ਲੀਡਰ ਕਿੱਥੇ ਸੀ? ਮੈਂ ਪੰਡਿਤ ਦੀਨ ਦਿਆਲ ਉਪਾਧਿਆਇ ਸਮ੍ਰਿਤੀ ਮੰਚ ਦਾ ਅਧਿਅਕਸ਼ ਹੋਣ ਦੇ ਨਾਤੇ ਮੈਂ 75,000 ਲੋਕਾਂ ਨੂੰ ਵੈਕਸੀਨੇਸ਼ਨ, ਕਰੋਨਾ ਦੀ ਡਬਲ ਡੋਜ਼, ਉਸ ਭਾਰਤ ਮਾਂ ਦੇ ਮਹਾਨ ਸਪੂਤ ਕਰੋਨਾ ਦੇ ਵੇਲੇ ਜਿਹੜਾ ਕਿ 24 ਘੰਟਿਆਂ 'ਚੋਂ ਪੂਰੇ ਵਿਸ਼ਵ ਦੇ ਅੰਦਰ ਕਰੋਨਾ ਦੀ ਵੈਕਸੀਨੇਸ਼ਨ ਪਹੁੰਚਾਉਣ ਦਾ ਕੰਮ ਨਰਿੰਦਰ ਮੋਦੀ ਜੀ ਨੇ ਕੀਤਾ, ਜਿਹਨੂੰ ਪਿਆਰ ਸੀ, ਭਾਰਤ ਦੇਸ਼ ਦੇ ਨਾਗਰਿਕਾਂ ਨਾਲ ਪਿਆਰ ਸੀ। ਔਰ ਘਰ ਘਰ ਗਰੀਬਾਂ ਨੂੰ ਰਾਸ਼ਨ ਪਹੁੰਚਾਉਣ ਦਾ ਕੰਮ ਕਿਹਨੇ ਕੀਤਾ? ਮੋਦੀ ਸਰਕਾਰ ਨੇ ਕੀਤਾ, ਦੇਸ਼ ਵਾਸੀ ਪਤਾ ਹੈ। ਔਰ ਗਰੀਬਾਂ ਨੂੰ ਗੈਸ ਸਿਲੰਡਰ ਘਰ ਘਰ ਪਹੁੰਚਾਉਣ ਦਾ ਕੰਮ ਕੀਤਾ ਕਿਹਨੇ ਕੀਤਾ? ਨਰਿੰਦਰ ਮੋਦੀ ਨੇ ਕੀਤਾ। ਇਹ ਤਾਂ ਲੁਟੇਰੇ ਦੇਸ਼ ਨੂੰ ਖਾ ਗਏ। ਅੱਜ ਦੇਸ਼ ਦਾ ਚੌਮੁਖੀ ਵਿਕਾਸ ਆ, ਸੜਕਾਂ ਪੁਲ ਦੇਸ਼ ਦੇ ਬਣੇ ਹੋਏ ਨੇ। ਅੱਜ ਦੇਸ਼ ਬੱਚਾ ਬੱਚਾ ਚਾਹੁੰਦਾ ਹੈ। ਪੰਜਾਬ ਵਾਸੀਓ ਆਓ, ਕਿਸੇ ਦੀ ਪਿੱਛੇ ਨਾ ਲੱਗੀਏ। ਇਹ ਲੀਡਰਾਂ ਨੂੰ ਖਤਰਾ ਹੈ। ਉਹੀ ਲੀਡਰ ਕਹਿੰਦੇ ਮੋਦੀ ਰੋਕੋ ਭਾਈ, ਜਿਨ੍ਹਾਂ ਨੇ ਸ਼ਟਰ ਚੱਕੋ ਸਵੇਰੇ ਦੁਕਾਨਦਾਰੀ, ਕੁੜਤਾ ਪਾਓ, ਪਜਾਮਾ ਪਾਓ, ਰਾਜਨੀਤੀ ਜਾਓ। ਉਹ ਲੀਡਰ ਬੜੇ ਖਤਰਨਾਕ ਵਿਅਕਤੀ, ਜਿਹੜੇ ਬਾਹਰੋਂ ਤਾਂ ਮੁਖਾਲਫਤ ਕਰਦੇ ਉਹ ਤਾਂ ਕੁਝ ਘੱਟ ਖਤਰਨਾਕ ਹੈ, ਜਿਹੜੇ ਅੰਦਰ ਬੈਠ ਕੇ ਕੁਝ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹਨਾਂ ਕੋਲੋਂ ਬਚਣ ਦਾ ਅੱਜ ਸਮੇਂ ਹੈ। ਬਚੋ ਮੇਰੇ ਨੌਜਵਾਨੋ, ਕਿਉਂਕਿ ਐਸਾ ਨੇਤਾ, ਇਹ ਨੇਤਾ ਨਹੀਂ ਮੈਂ ਉਹਨੂੰ ਕਹਿੰਦਾ, ਦੇਸ਼ ਭਗਤ ਵਿਅਕਤੀ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਮੇਰਾ ਭਾਈ ਭਗਤ ਸਿੰਘ ਸੀ, ਜਿੱਧਰ ਚੱਲਦਾ ਸੀ ਉਹਦੇ ਪਿੱਛੇ ਲੱਖਾਂ ਦੀ ਤਾਦਾਦ 'ਚ ਲੋਕ ਚੱਲਦੇ ਸੀ, ਕਿਉਂਕਿ ਦੇਸ਼ ਵਾਸੀਆਂ ਨੂੰ ਪਤਾ ਸੀ ਭਗਤ ਸਿੰਘ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜ ਰਿਹਾ ਹੈ। ਅੱਜ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਲੋਕ ਭਗਤ ਸਿੰਘ ਦਾ ਰੂਪ ਦੇਖਦੇ ਨੇ ਨਰਿੰਦਰ ਮੋਦੀ ਨੂੰ। ਜਿੱਧਰ ਚੱਲਦਾ ਲੱਖਾਂ ਦੀ ਤਾਦਾਦ 'ਚ ਦੇਸ਼ ਵਾਸੀਆਂ ਨੂੰ ਪਤਾ ਚੱਲ ਗਿਆ ਹੈ ਕਿ ਇਹ ਭ੍ਰਸ਼ਟਾਚਾਰੀ ਲੀਡਰਾਂ ਦੀ ਦੁਕਾਨਦਾਰੀ ਬੰਦ ਕਰ ਰਿਹਾ। ਇੱਥੇ ਲੀਡਰ ਕਹਿੰਦੇ ਹਮੇਂ ਕਿਆ ਮਿਲੇਗਾ, ਉਹ ਬਾਕੀ ਪਹਿਲਾਂ ਸੀ ਨਾ, ਇੱਥੇ ਭਾਰਤੀ ਜਨਤਾ ਪਾਰਟੀ ਨਹੀਂ ਕਹਿੰਦੇ ਹਮੇਂ ਕਿਆ ਮਿਲੇਗਾ, ਅਸੀਂ ਦੇਣਾ ਹੈ। ਉਹ ਕਹਿੰਦੇ ਮੈਨੂੰ ਮੰਤਰੀ ਬਣਾ ਦਿਓ, ਕੋਈ ਕਹਿੰਦਾ ਮੁੱਖ ਮੰਤਰੀ ਬਣਾ ਦਿਓ, ਇੱਦਾਂ ਨਹੀਂ ਬਣਾਉਂਦੇ ਕਿਸੇ ਨੂੰ। ਅੱਜ ਦੇਸ਼ ਦੀ ਰਾਸ਼ਟਰਪਤੀ ਦੇਖੋ ਕਿੱਦਾਂ ਨਹੀਂ, ਅੱਜ ਯੋਗੀ ਆਦਿੱਤਿਆਨਾਥ ਦੇਖੋ, ਉਹਨਾਂ ਦੀ ਭੈਣ ਅੱਜ ਚਾਹ ਦਾ ਖੋਖਾ ਲਾ ਰਿਹਾ। ਇੱਥੇ ਕਹਿੰਦੇ ਮੈਨੂੰ ਕੀ ਬਣਾ ਦਿਓ, ਲੈਣਾ ਨਹੀਂ, ਇੱਥੇ ਦੇਣ ਵਾਲੇ ਲੋਕ ਨੇ, ਕਾਰਜਕਰਤਾ ਦੇਣ ਵਾਲੇ ਨੇ।
ਅੱਜ ਕਾਂਗਰਸ ਦੇ ਐਡੇ ਐਡੇ ਵੱਡੇ ਲੀਡਰ ਕਿਉਂ ਆ ਰਹੇ ਆ? ਉਹਨਾਂ ਨੂੰ ਪਤਾ ਹੈ ਕਿ ਦੇਸ਼ ਭਗਤ ਪਾਰਟੀ ਇੱਕੋ ਹੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ, ਜਿਹਦਾ ਨੇਤਰਤਵ ਨਰਿੰਦਰ ਮੋਦੀ ਜੀ ਕਰ ਰਹੇ ਹੈ ਔਰ ਭਾਰਤ ਨੱਡਾ ਜੀ ਕਰ ਰਹੇ ਆ, ਅਮਿਤ ਸ਼ਾਹ ਜੀ ਕਰ ਰਹੇ ਆ। ਉਹਨਾਂ ਦੇ ਜੀਵਨ ਵੱਲ ਦੇਖ ਕੇ ਅੱਜ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ। ਮੈਂ ਤਾਂ ਇੱਕ ਛੋਟਾ ਜਿਹਾ ਕਾਰਜਕਰਤਾ ਹਾਂ। ਮੈਂ ਪੰਡਿਤ ਦੀਨ ਦਿਆਲ ਉਪਾਧਿਆਇ ਸਮ੍ਰਿਤੀ ਮੰਚ ਪ੍ਰਾਂਤ ਦਾ ਅਧਿਅਕਸ਼ ਹਾਂ। ਮੈਂ ਅੱਜ ਪਿੰਡਾਂ ਦੇ ਵਿੱਚ ਵੀ ਪ੍ਰਵਾਸ ਕਰਕੇ ਆਇਆ। ਪਿੰਡ ਪਿੰਡ ਤੋਂ ਇੱਕੋ ਚਰਚਾ ਹੈ ਕਿ ਪੰਜਾਬ ਕਾ ਨੇਤਾ ਕੈਸਾ ਹੋ, ਮੋਦੀ ਭਾਈ ਜੈਸਾ, ਕਿਉਂਕਿ ਪੰਜਾਬ ਦੇ ਲੋਕ ਸਮਝ ਗਏ ਆ ਕਿਸੇ ਦੀ ਗੱਲ 'ਚ ਨਹੀਂ ਆਉਣ ਵਾਲੇ। ਇਹ ਲੋਕ ਜਿਹੜੇ ਭੜਕਾਉਣ ਵਾਲੇ, ਉਹਨਾਂ ਦਾ ਧੰਦਾ ਚੱਲਦਾ, ਧੰਦਾ ਚੱਲ ਕੇ ਲੋਕਾਂ ਦੇ ਨਜਾਇਜ਼ ਪਰਚੇ ਕਰਾਓ, ਗਲਤ ਕੰਮ ਕਰੋ, ਸਭ ਦੀ ਦੁਕਾਨਦਾਰੀ ਬੰਦ ਹੋ ਗਈ। ਨਿਸ਼ਚਿੰਤ ਹੋ ਕੇ ਜਲੰਧਰ ਦੀ ਜਨਤਾ ਨਿਰਣੇ ਕਰ ਚੁੱਕੀ ਹੈ ਕਿ ਸੁਸ਼ੀਲ ਰਿੰਕੂ ਜੀ ਨੂੰ ਜਿਤਾਉਣਾ ਹੈ, ਕਿਉਂਕਿ ਉਹਨਾਂ ਦਾ ਕੰਮ ਲੋਕ ਦੇਖ ਰਹੇ ਆ, ਤਾਂ ਹੀ ਉਹਨਾਂ ਨੂੰ ਐਮਪੀ ਬਣਾਇਆ ਸੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ। ਐਸੇ ਜੁਝਾਰੂ ਨੌਜਵਾਨ ਨੂੰ ਚੁਣਨਾ। ਚੰਨੀ ਨੂੰ ਕਿੱਥੋਂ ਲੱਭੂਗੇ? ਚੰਨੀ ਭਾਈ ਨੂੰ ਕਿੱਥੋਂ ਲੱਭੂਗੇ ਭਾਈ ਜੀ? ਉੱਥੋਂ ਤਾਂ ਹਾਰ ਗਏ, ਇੱਥੇ ਜਲੰਧਰ ਆ ਗਏ। ਜਲੰਧਰ ਵਾਸੀਓ, ਇਸ ਵਾਰ ਤੁਹਾਨੂੰ ਮੌਕਾ ਮਿਲਣਾ ਹੈ ਕਿ ਰਿੰਕੂ ਜੀ ਵਰਗੇ ਵਿਅਕਤੀ ਨੂੰ ਜਿਤਾਈਏ, ਜਲੰਧਰ ਨੂੰ ਸਮਾਰਟ ਸਿਟੀ ਆ। ਜਲੰਧਰ ਦੇ ਵਿੱਚ ਦੇਖੋ ਸੀਵਰੇਜ ਦੀ ਸਮੱਸਿਆ ਹੈ, ਅੱਜ ਕੂੜੇ ਦੇ ਢੇਰ ਲੱਗੇ ਹੋਏ ਨੇ, ਸੜਕਾਂ ਟੁੱਟੀਆਂ ਪਈਆਂ ਨੇ। ਅੱਜ ਗੁਰੂ ਗੋਬਿੰਦ ਸਿੰਘ ਐਵਨਿਊ ਜਾਓ, 2 ਸਾਲ ਪਹਿਲਾਂ ਰਮਨ ਅਰੋੜਾ ਜੀ ਮੈਨੂੰ ਮਿਲੇ ਸੀ ਇਲੈਕਸ਼ਨ 'ਚ ਕਿ ਸਾਡੀ ਸਰਕਾਰ ਬਣਨ ਦਿਓ ਜੀ, ਅਸੀਂ 10 ਦਿਨ 'ਚ ਸਮੱਸਿਆ ਹੱਲ ਕਰ ਦਾਂਗੇ। ਅੱਜ ਦੇਖੋ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਇਲਾਕੇ ਲਾਈਵ ਮੇਰੇ ਭਾਈ ਸੁਣਦੇ ਹੋਣੇ, ਇੱਕ ਵੋਟ ਵੀ ਨਾ ਬਾਹਰ ਜਾਣ ਦਈਓ, ਫਿਰ ਤੁਸੀਂ ਪਛਤਾਣਾ ਹੈ। ਹੁਣ ਤੁਹਾਡੇ ਕੋਲ ਮੌਕਾ ਹੈ 1 ਜੂਨ ਨੂੰ, 1 ਜੂਨ ਨੂੰ ਮੌਕਾ ਹੈ। ਜਿਹੜੇ ਲੀਡਰ ਆਪਣੀਆਂ ਰਾਜਨੀਤੀ ਨੂੰ ਦੁਕਾਨਦਾਰੀ ਬਣਾਈ, ਉਹਨਾਂ ਨੂੰ ਸ਼ਟਰਾਂ ਨੂੰ ਤਾਲੇ ਲਾਉਣ ਦਾ ਮੌਕਾ ਹੈ। 13 ਤਾਲੇ ਭੇਜਤੇ ਆ ਮੋਦੀ ਭਾਈ ਨੇ, ਉਹ ਲਾਣੇ ਤੁਸੀਂ ਆ ਲੋਕਾਂ ਨੇ। ਇੱਕ ਇੱਕ ਵੋਟ ਕਮਲ ਦਾ ਬਟਨ ਦਬਾਓ ਤੇ ਪੰਜਾਬ ਪ੍ਰਾਂਤ ਦੇ ਅੰਦਰ ਜਿਹੜੇ ਲੀਡਰਾਂ ਨੇ ਆਪਣੀ ਦੁਕਾਨਦਾਰੀ ਬਣਾ ਸਜਾਈ ਹੋਈ ਹੈ, ਉਹਨਾਂ ਨੂੰ ਬੰਦ ਕਰਾਓ। ਇਸ ਕਰਕੇ ਮੇਰੇ ਨੌਜਵਾਨੋ, ਮੈਂ ਲਾਸਟ ਦੇ ਵਿੱਚ ਇੱਕ ਵਾਰੀ ਤੁਹਾਨੂੰ ਫਿਰ ਬੇਨਤੀ ਕਰਾਂਗਾ ਕਿ ਕੁਝ ਲੋਕ ਹੈ ਜਿਹੜੇ ਲੋਕਾਂ ਨੂੰ ਭਰਮ ਪਾਉਂਦੇ ਨੇ, ਗਲਤ ਪ੍ਰਚਾਰ ਕਰਦੇ ਨੇ ਉਸ ਰਾਸ਼ਟਰ ਭਗਤ ਦੇ ਖਿਲਾਫ, ਕੁਝ ਓਪਨ ਪ੍ਰਚਾਰ ਕਰਦੇ, ਉਹ ਤਾਂ ਹੈਗੇ 2%, ਜਿਹੜੇ 1% ਘੁਸਪੈਠੀਏ ਘੁਸਪੈਠ ਕਰ ਰਹੇ ਨੇ ਵਿੱਚ ਬੈਠ ਕੇ, ਉਹਨਾਂ ਕੋਲ ਅਲਰਟ ਹੋ ਜੀਓ ਤੇ 13 ਦੀਆਂ 13 ਸੀਟਾਂ ਉਹ ਭਾਰਤ ਮਾਂ ਦਾ ਮਹਾਨ ਸਪੂਤ ਜਿੱਤੇਗਾ। ਮੋਦੀ ਭਾਈ ਤੇ ਵਿਸ਼ਵਾਸ ਹੈ ਪੰਜਾਬ ਵਾਸੀਆਂ ਨੂੰ। ਇਸ ਕਰਕੇ ਪੰਜਾਬ ਦਾ ਚੌਮੁਖੀ ਵਿਕਾਸ ਨਰਿੰਦਰ ਮੋਦੀ ਜੀ ਕਰਾ ਸਕਦੇ ਹੈ।
ਤੁਹਾਨੂੰ ਲੱਗਦਾ ਕਿ ਪਿੰਡਾਂ 'ਚ ਵੋਟਾਂ ਪੈਣਗੀਆਂ?
ਬਿਲਕੁਲ ਪੈਣਗੀਆਂ, ਸ਼ਹਿਰਾਂ ਨਾਲੋਂ ਜ਼ਿਆਦਾ ਪਿੰਡਾਂ 'ਚ ਵੋਟਾਂ ਪੈਣਗੀਆਂ, ਕਿਉਂਕਿ ਪਿੰਡ ਪਿੰਡ 'ਚੋਂ ਚਰਚਾ ਹੈ ਕਿ ਮੋਦੀ ਭਾਈ ਦੇਸ਼ ਨੂੰ ਜੋੜਨ ਦੀ ਗੱਲ ਕਰਦਾ ਹੈ। ਇਹ ਤੋੜਨ ਦੀਆਂ ਗੱਲਾਂ ਕਰਨ ਵਾਲੇ, ਪੰਜਾਬ ਨੂੰ ਤਬਾਹ ਕਰਨ ਵਾਲੀਆਂ ਪਾਰਟੀਆਂ ਉਹ ਖਤਮ ਹੋ ਜਾਣੀਆਂ ਹੁਣ। ਇਹਨਾਂ ਦਾ 1 ਜੂਨ ਨੂੰ ਭੋਗ ਪੈ ਜਾਣਾ ਪੰਜਾਬ 'ਚ। ਮੈਨੂੰ ਜਨਤਾ ਦੇਖਦੀ ਆ, ਮੈਨੂੰ 35 ਸਾਲ ਹੋ ਗਏ ਆ, 20 ਘੰਟੇ ਸਮਾਜ ਦੀ ਸੇਵਾ ਕਰਦਾ ਤੋਂ ਰਾਸ਼ਟਰ ਵਿਰੋਧੀ ਤਾਕਤਾਂ ਦੇ ਖਿਲਾਫ ਲੜਦਾ ਰਿਹਾ ਔਰ ਮਰਦੇ ਦਮ ਤੱਕ ਲੜਦਾ ਰਹਾਂਗਾ। ਨੌਜਵਾਨੋ, ਅੱਜ ਦੇ ਦਿਨ ਤੇ ਤੁਹਾਨੂੰ ਪ੍ਰਾਰਥਨਾ ਕਰਨਾ ਚਾਹੁੰਦਾ, ਸਮਾਜਿਕ ਸੰਸਥਾਵਾਂ ਨੂੰ, ਧਾਰਮਿਕ ਸੰਸਥਾਵਾਂ ਨੂੰ, ਇਹ ਜਿਹੜਾ ਚੁਣਾਵ ਹੈ ਤੁਹਾਡਾ ਆਪਣਾ ਚੁਣਾਵ ਹੈ। ਮੋਦੀ ਭਾਈ ਕਹਿੰਦੇ ਪੂਰਾ ਭਾਰਤ ਦੇਸ਼ ਮੇਰਾ ਪਰਿਵਾਰ ਹੈ। ਉਹ ਪਰਿਵਾਰ ਦਾ ਮੁਖੀਆ ਕਿਆ ਲਾਲੂ ਪ੍ਰਸਾਦ ਯਾਦਵ ਵਰਗਾ ਲਿਆਣਾ, ਚਾਰਾ ਘੁਟਾਲੇ ਵਰਗਾ ਲਿਆਣਾ? ਉਹਨਾਂ ਦੇ ਨਾਲ ਜਿਹੜੀ ਟੀਮ ਹੈ, ਅੱਜ ਕਾਂਗਰਸ ਪਾਰਟੀ ਦੱਸੇ ਕਿਸ ਏਜੰਡੇ ਤੇ ਚੁਣਾਵ ਲੜਦੀ ਹੈ, ਦੱਸੇ ਲੋਕਾਂ ਨੂੰ। ਆਮ ਆਦਮੀ ਪਾਰਟੀ ਦੱਸੇ, ਉਹਨਾਂ ਦਾ ਮੁਖੀਆ ਤਾਂ ਜੇਲ੍ਹ 'ਚ ਬੈਠਾ, ਕੇਜਰੀਵਾਲ ਜੇਲ੍ਹ 'ਚ ਬੈਠਾ ਹੈ। ਉਹ ਤੋਂ ਬਾਅਦ ਮੈਨੂੰ ਲੱਗਦਾ ਭਗਵੰਤ ਮਾਨ ਦੀ ਵਾਰੀ ਨਾ ਕਿਤੇ ਆ ਜਾਵੇ।
ਕਿਉਂਕਿ ਇਹਨਾਂ ਨੇ ਲੁੱਟਿਆ ਪੰਜਾਬ ਨੂੰ। ਪੰਜਾਬ ਦੇ ਲੋਕ 1 ਜੂਨ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ। ਇੱਕ ਹੋਰ ਨੌਜਵਾਨੋ, ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, 1 ਜੂਨ ਨੂੰ ਇਹ ਸ਼ਹੀਦ ਆਜਮ ਭਗਤ ਸਿੰਘ ਦੀ ਜਿਹੜੀ ਇਮਾਨਤ ਹੈ, ਰਾਜਗੁਰੂ ਸੁਖਦੇਵ ਜੀ ਦੀ ਇਮਾਨਤ ਹੈ, ਇਹਨਾਂ ਦੇ ਕਿਉਂ ਅੱਜ ਧੁੱਪ ਬੜੀ ਹੈ, ਅੱਜ ਗਰਮੀ ਬੜੀ ਹੈ, ਇਹ ਭਗਤ ਸਿੰਘ, ਰਾਜਗੁਰੂ ਸੁਖਦੇਵ, ਲੱਖਾਂ ਕ੍ਰਾਂਤੀਕਾਰੀ ਵੀਰਾਂ ਦੀ ਇਮਾਨਤ, ਇਹ ਮੇਰਾ ਭਾਰਤ ਦੇਸ਼ ਆਜ਼ਾਦੀ ਮਿਲੀ ਹੈ। ਉਹ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਤਾਂ ਫਾਂਸੀ ਦੇ ਫੰਦੇ ਚੁੰਮ ਲਏ ਉਹਨਾਂ ਨੇ। ਪਰ ਤੁਸੀਂ 1 ਜੂਨ ਨੂੰ ਕੋਈ ਭਾਈ ਜਲੰਧਰ ਦਾ ਘਰ ਨਾ ਬੈਠੇ, 100% ਮਤਦਾਨ ਹੋਵੇ, ਇਹੀ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਸੱਚੀ ਸ਼ਰਧਾਂਜਲੀ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਸਮਾਰਟ ਸਿਟੀ ਦਾ ਮਾਲ ਖਾਣ ਵਾਲੇ ਇਹ ਚੌਂਕ ਚੌਰਾਹਿਆਂ ਤੇ ਲਿਆਏ ਜਾਣਗੇ। ਇਹ ਪੰਜਾਬ ਨੂੰ ਲੁੱਟਣ ਵਾਲੇ, ਇਹ ਪੰਜਾਬ ਦੀ ਧਰਤੀ ਤੇ ਨਸ਼ਾ ਵਿਕਾਉਣ ਵਾਲੇ, ਇਹ ਭ੍ਰਸ਼ਟਾਚਾਰੀ ਲੀਡਰਾਂ ਦੀ ਦੁਕਾਨਦਾਰੀ ਬੰਦ ਕਰਾਈ ਜਾਵੇਗੀ। ਇਸ ਕਰਕੇ ਆਓ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਲਈ 1 ਜੂਨ ਦਾ ਤੁਹਾਨੂੰ ਸਮੇਂ ਮਿਲਿਆ ਹੈ। ਬਾਅਦ ਚੋਂ ਐਵੇਂ ਨਾ ਖੱਪ ਪਾਈਓ ਧਰਨੇ ਪ੍ਰਦਰਸ਼ਨ। ਇਹ ਜਿਹੜੇ ਪੁਲਿਸ ਦੇ ਕਮਿਸ਼ਨਰ ਆ, ਇਹ 10 ਵਜੇ ਟਾਈਮ ਨਾਲ ਬੈਠਣਗੇ, ਇਹ ਕੰਨ 'ਚ ਪਾਏ ਨਹੀਂ ਰੜਕਣਗੇ। ਇਹ ਡੀਸੀ 10 ਵਜੇ ਬੈਠਣਗੇ, ਇਹ ਤਹਿਸੀਲਦਾਰ, ਇਹ ਕਿਸੇ ਕੋਲ 1 ਰੁਪਈਆ ਲੈਣ ਦੀ ਜ਼ਰੂਰਤ ਨਹੀਂ ਕਰਨਗੇ। ਇਹ ਮੇਰਾ ਪੰਜਾਬ ਪ੍ਰਾਂਤ ਜੋ 13 ਸਿੱਕੇ ਤੁਸੀਂ ਭੇਜੋਗੇ, ਇਹ ਪੰਜਾਬ ਦੇ ਭਲੇ ਵਾਸਤੇ, ਦੇਸ਼ ਦੇ ਭਲੇ ਵਾਸਤੇ। ਇੱਕ ਮੌਕਾ ਨਰਿੰਦਰ ਮੋਦੀ ਜੀ ਨੂੰ ਦੇ ਕੇ ਦੇਖੋ 13 ਸੀਟਾਂ ਦਾ, ਪੰਜਾਬ 'ਚ ਬਦਲਾਵ ਨਜ਼ਰ ਆਏਗਾ, ਪੰਜਾਬ ਦਾ ਚੌਮੁਖੀ ਵਿਕਾਸ ਨਜ਼ਰ ਆਏਗਾ, ਪੰਜਾਬ ਦੇ ਨੌਜਵਾਨਾਂ ਦਾ ਸਨਮਾਨ, ਮਾਨ ਤੇ ਸਨਮਾਨ ਨਜ਼ਰ ਆਏਗਾ ਔਰ ਪੰਜਾਬ ਦੇ ਵਿੱਚ ਇੱਕ ਨਵਾਂ ਪੰਜਾਬ, ਆਓ ਬਣਾਈਏ ਪੰਜਾਬ ਮੋਦੀ ਜੀ ਨਾਲ ਚੱਲ ਕੇ ਦੇਖੋ। ਮੈਂ ਤੁਹਾਨੂੰ ਪਤਾ ਰਾਜਨੀਤੀ ਉੱਤੇ ਕੰਮ ਕਰਦਾ, ਜਿਹੜੇ ਵਿਅਕਤੀ ਅੱਛੇ ਆ ਉਹਨਾਂ ਦਾ ਸਮਰਥਨ ਕਰਦਾ। ਮੋਦੀ ਜੀ ਰਾਸ਼ਟਰ ਲਈ ਸੇਵਾ ਕਰਦੇ, ਸਾਡਾ ਫਰਜ਼ ਬਣਦਾ ਹੈ। ਇਹ ਕੋਈ ਬੀਜੇਪੀ ਨੇ ਇਕੱਲਾ ਥੋੜ੍ਹੀ ਹੈ, ਸਾਰਿਆਂ ਨਾਲ ਰਲ ਮਿਲ ਕੇ ਕੰਮ ਹੈ ਕਿ ਆਈਏ ਮੋਦੀ ਜੀ ਨਾਲ ਚੱਲੀਏ। ਔਰ ਉਹਨਾਂ ਕੋਲੋਂ ਇੱਕ ਵਾਰ ਫੇਰ ਲਾਸਟ ਸੰਦੇਸ਼, ਜਿਹੜੇ ਲੋਕ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਆਪਣੇ ਡਰਾਇੰਗ ਰੂਮਾਂ 'ਚ ਬਿਠਾ ਕੇ, ਉਹਨਾਂ ਕੋਲੋਂ ਬਸ ਅਲਰਟ ਹੋ ਜਿਓ ਤੇ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ, ਇਹ ਮੇਰਾ ਦਾਅਵਾ ਹੈ।
ਜੀ।
ਹੁਣ ਵੀ ਮੈਂ ਕਈ ਪਿੰਡਾਂ 'ਚ ਚੱਲਾ ਹਾਂ, ਪਿੰਡ ਪਿੰਡ 'ਚੋਂ ਇੱਕੋ ਹੀ ਆਵਾਜ਼ ਹੈ ਕਿ ਪੰਜਾਬ ਕਾ ਨੇਤਾ ਕੈਸਾ ਹੋ, ਮੋਦੀ ਭਾਈ ਜੈਸਾ ਹੋ। ਇਸ ਕਰਕੇ ਲੋਕੀ ਮਨ ਬਣਾ ਚੁੱਕੇ ਆ ਜਲੰਧਰ ਦੀ ਸੀਟ ਸੁਸ਼ੀਲ ਰਿੰਕੂ ਜੀ ਨੂੰ ਜਿਤਾਉਣ ਲਈ।
ਠੀਕ ਹੈ, ਫਿਰੋਜ਼ਪੁਰ ਦੀ ਗੱਲ ਕਰੀਏ, ਉੱਥੇ ਹੰਸਰਾਜ ਨੂੰ ਟਿਕਟ ਮਿਲੀ ਆ ਤੇ ਉੱਥੇ ਕਿਸਾਨ ਦੇ ਲੋਕ ਕਾਫੀ ਵਿਰੋਧ ਕਰ ਰਹੇ ਆ।
ਮਹਾਰਾਜ, ਕੋਈ ਕਿਸਾਨ ਨਹੀਂ ਵਿਰੋਧ ਕਰ ਰਿਹਾ, ਕੋਈ ਨਹੀਂ ਵਿਰੋਧ ਕਰ ਰਿਹਾ। ਸਿਰਫ ਮੈਂ ਤੁਹਾਨੂੰ ਕਿਹਾ, ਜਿਨ੍ਹਾਂ ਦੀ ਦੁਕਾਨਦਾਰੀ ਬੰਦ ਹੁੰਦੀ ਪਈ ਆ, ਉਹੀ ਵਿਰੋਧ ਕਰਦੇ ਆ। ਅੱਜ ਚੰਗਾ ਕਿਸਾਨ, ਸਾਰੇ ਕਿਸਾਨ ਭਾਈ ਮੋਦੀ ਜੀ ਨੂੰ ਚਾਹੁੰਦੇ ਨੇ, ਕੋਈ ਨਹੀਂ ਚਾਹੁੰਦਾ। ਸਿਰਫ ਉਹ ਕੁਝ ਲੋਕ ਵਿਰੋਧ ਕਰਵਾਉਂਦੇ ਆ, ਕਰਦੇ ਨਹੀਂ। ਕਿਸਾਨ ਭਾਈ ਤਾਂ ਮੋਦੀ ਜੀ ਦੇ ਨਾਲ ਹੈ, ਉਹ ਤਾਂ ਚਾਹੁੰਦੇ ਮੋਦੀ ਵਰਗਾ ਵਿਅਕਤੀ ਆਵੇ। ਇੱਕ ਤਾਂ ਕੁਝ ਗਲਤ ਪ੍ਰਚਾਰ, ਕਿਉਂਕਿ ਜਿਨ੍ਹਾਂ ਦੀ ਦੁਕਾਨਦਾਰੀ ਬੰਦ ਹੁੰਦੀ ਪਈ ਹੈ। ਅੱਜ ਪੂਰਾ ਵਿਸ਼ਵ ਦੇ ਵਿੱਚ ਡੰਕਾ ਕਿਉਂ ਵੱਜ ਰਿਹਾ ਮੋਦੀ ਜੀ ਦਾ? ਪੂਰੇ ਵਿਸ਼ਵ 'ਚ ਡੰਕਾ ਕਿਉਂ ਵੱਜ ਰਿਹਾ? ਕਿਉਂਕਿ ਮੋਦੀ ਜੀ ਦੀ ਕਰਨੀ ਕਥਨੀ 'ਚ ਅੰਤਰ ਨਹੀਂ ਹੈ। ਅੱਜ 13 ਦੇ 13 ਸੀਟਾਂ ਨਰਿੰਦਰ ਮੋਦੀ ਜੀ ਦੀ ਜੋ ਕਿਹਾ ਹੈ ਉਹਨਾਂ ਨੇ ਸਿੱਕੇ ਭੇਜੇ, ਉਹਨਾਂ ਦੇ ਮੋਹਰ ਲਾਉਣ ਨੂੰ ਪੰਜਾਬ ਦੀ ਜਨਤਾ ਤਿਆਰ ਹੋ ਚੁੱਕੀ ਹੈ।